ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਸੋ ਅਸੀਂ ਜਾ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ ਆਪਾਂ ਰਸਤੇ ਵਿੱਚ ਖੜੇ ਸੀ। ਸੋ ਪਿੱਛੇ ਇਹ ਹੈਗਾ ਜੀ ਅਜਨਾਲਾ ਅੰਮ੍ਰਿਤਸਰ ਰੋਡ ਤੇ ਬਾਕੀ ਨਾਲ ਦੇ ਆਪਣੇ ਜਾ ਰਹੇ ਆ, ਬੇਟਾ ਆਪਣਾ ਤੇ ਵਾਈਫ ਆਪਣੀ ਨਾਲ। ਸੋ ਆਪਾਂ ਜਾ ਰਹੇ ਆ, ਠੀਕ ਹੈ ਜੀ, ਅੱਗੇ ਚੱਲਦੇ ਆ ਤੇ ਤੁਹਾਨੂੰ ਜਾ ਕੇ ਉੱਥੇ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ ਤੇ ਨਾਲੇ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ। ਸੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸੋ ਚੱਲਦੇ ਹਾਂ ਅੱਗੇ ਜੀ। ਸੋ ਇੱਥੋਂ ਜੀ ਹਰਿਮੰਦਰ ਸਾਹਿਬ ਹੈਗਾ ਜੀ 7 ਕਿਲੋਮੀਟਰ ਤੇ ਜਲੰਧਰ 90 ਤੇ ਅਟਾਰੀ ਬਾਰਡਰ 30 ਕਿਲੋਮੀਟਰ। ਸੋ ਪਹੁੰਚ ਚੁੱਕੇ ਆ ਜੀ ਗਮਟਾਲੇ, ਥੋੜਾ ਜਿਹਾ ਗਮਟਾਲੇ ਤੋਂ ਪਿੱਛੇ ਆ। ਇੱਥੋਂ ਵੱਧ ਤੋਂ ਵੱਧ 3 ਕੁ ਕਿਲੋਮੀਟਰ ਦਰਬਾਰ ਸਾਹਿਬ ਰਹਿ ਗਿਆ ਜੀ। ਸੋ ਅੱਗੇ ਚੱਲਦੇ ਆ ਜੀ।
ਇਹ ਅਸੀਂ ਆ ਗਏ ਜੀ ਮੋਟਰਸਾਈਕਲ ਸਟੈਂਡ ਦੇ ਵਿੱਚ, ਜੋ ਕਿ ਤੀਜੇ ਫਲੋਰ ਤੇ ਬਣਿਆ ਹੋਇਆ। ਬਾਕੀ ਇਹ ਸਾਰੀ ਹੈਰੀਟੇਜ ਸਟਰੀਟ ਆ, ਸਾਰਾਗੜ੍ਹੀ ਸਰਾਂ, ਇਹ ਸਾਰਾ ਇੱਧਰੋਂ ਬਣਿਆ ਹੋਇਆ। ਇਹ ਸਾਰਾ ਉੱਧਰ ਜਾਣ ਵਾਸਤੇ ਅੰਦਰ। ਸੋ ਆਹ ਤੁਸੀਂ ਬਾਜ਼ਾਰ ਇੱਥੋਂ ਦੇਖਿਆ ਹੋਣਾ। ਸੋ ਇਹ ਪਿੱਛੇ ਸਾਰਾਗੜ੍ਹੀ ਸਰਾਂ ਤੇ ਅੱਗੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਪ੍ਰਤਿਮਾ ਬਣੀ ਹੋਈ ਆ। ਸੋ ਇੱਧਰ ਵੀ ਗੱਡੀਆਂ ਵਾਸਤੇ ਪਾਰਕਿੰਗ ਜਿਹੜੀ ਆ, ਗੱਡੀਆਂ ਵਾਸਤੇ ਪਾਰਕਿੰਗ ਇੱਧਰ ਵੀ। ਸੋ ਇਸ ਤਰ੍ਹਾਂ ਪਾਰਕਿੰਗ ਚੋਂ ਥੱਲੇ ਆਉਣ ਦਾ ਰਸਤਾ ਬਣਿਆ ਹੋਇਆ। ਗੱਡੀਆਂ, ਮੋਟਰਸਾਈਕਲ ਸਭ ਉੱਪਰ ਲੱਗਦੇ ਨੇ ਤੇ ਥੱਲੇ ਆਉਣ ਦਾ ਰਸਤਾ ਬਣਾਇਆ ਹੋਇਆ ਸਾਰਾ ਪਾਰਕਿੰਗ ਚੋਂ। ਇੱਧਰ ਹੈ ਜੀ ਉੱਪਰ ਬ੍ਰਿਜ ਬਣਿਆ ਹੋਇਆ ਗੱਡੀਆਂ ਵਾਸਤੇ ਪਾਰਕਿੰਗ। ਇੱਧਰ ਉਹ ਜੀ ਜਿਹੜੀ ਪ੍ਰਤਿਮਾ ਬਣਾਈ ਹੋਈ ਆ, ਤੁਸੀਂ ਕਾਫੀ ਵੀਡੀਓ ਜਾਂ ਕਾਫੀ ਮੂਵੀ ਦੇ ਵਿੱਚ ਦੇਖਿਆ ਹੋਣਾ ਆ। ਸੋ ਇੱਧਰ ਸਾਰੀ ਹੈਰੀਟੇਜ ਸਟਰੀਟ ਆ, ਇੱਧਰ ਸਾਰਾਗੜ੍ਹੀ ਸਰਾਂ, ਇੱਧਰੋਂ ਆਈਦਾ ਹਾਲ ਗੇਟ ਵਾਲੀ ਸਾਈਡ, ਇੱਧਰ ਸ੍ਰੀ ਦਰਬਾਰ ਸਾਹਿਬ। ਕਾਫੀ ਸੰਗਤ ਹੈਗੀ ਅੱਜ ਗੁਰਪੁਰਬ ਦੇ ਕਰਕੇ। ਦੇਖੋ ਜੀ ਸੰਗਤ, ਕਾਫੀ ਸੰਗਤ ਹੈਗੀ ਆ, ਪਰ ਬਾਕੀ ਇੰਨੀ ਕੁ ਸੰਗਤ ਤੇ ਆਮ ਦਿਨਾਂ ਵਿੱਚ ਵੀ ਇੱਥੇ ਰੋਜ਼ ਹੀ ਗੁਰੂ ਘਰ ਆਉਂਦੀ ਆ ਦਰਸ਼ਨ ਕਰਨ। ਸੋ ਉਹ ਸਾਹਮਣੇ ਜਲਿਆਂ ਵਾਲਾ ਬਾਗ ਆ ਗਿਆ। ਇਹ ਦੇਖੋ, ਜਲਿਆਂ ਵਾਲੇ ਬਾਗ ਦੇ ਲਾਗੇ ਆ ਗਏ। ਇੱਧਰ ਆ ਜੀ ਜਲਿਆਂ ਵਾਲਾ ਬਾਗ, ਜਲਿਆਂ ਵਾਲਾ ਬਾਗ, ਇੱਧਰ ਦੀ ਰਸਤਾ ਜਲਿਆਂ ਵਾਲੇ ਬਾਗ ਅੰਦਰ ਜਾਣਾ। ਤੇ ਬਾਕੀ ਤੁਸੀਂ ਇਹ ਜਗ੍ਹਾ ਤੇ ਕਾਫੀ ਦੇਖੀ ਹੋਣੀ ਆ। ਤੇ ਸਾਹਮਣੇ ਦਰਬਾਰ ਸਾਹਿਬ, ਇਹ ਦੇਖੋ ਦਰਸ਼ਨ ਹੋ ਰਹੇ ਆ ਸਾਹਮਣੇ ਘੰਟਾ ਘਰ ਵਾਲੀ ਸਾਈਡ ਤੋਂ। ਇਹ ਰਸਤਾ ਹੈਗਾ ਆ ਅੰਦਰ ਜਲਿਆਂ ਵਾਲੇ ਬਾਗ ਦੇ ਅੰਦਰ ਜਾਣ ਦਾ। ਤੇ ਇੱਧਰ ਇਹ ਸਾਰਾ ਬਾਜ਼ਾਰ ਆ ਦੋਨਾਂ ਸਾਈਡ ਤੇ, ਵਧੀਆ ਸਭ ਕੁਝ ਬਣਿਆ ਹੋਇਆ। ਪਰ ਆਹ ਜਿਹੜੇ ਸੇਲ ਸੇਲ ਆਵਾਜ਼ਾਂ ਮਾਰਦੇ ਜਾਂ ਕਮਰੇ ਕਮਰੇ ਕੋਈ ਠੀਕ ਜਿਹਾ ਨਹੀਂ ਲੱਗਦਾ। ਸੋ ਅੱਗੇ ਅੱਗੇ ਚੱਲਦੇ ਆ, ਸੰਗਤ ਹੈਗੀ ਆ। ਸੋ ਇੱਧਰ ਆ ਜੀ ਦਰਬਾਰ ਸਾਹਿਬ, ਇਹਦੇ ਸਾਹਮਣੇ ਜਿਹੜੀ ਸਾਈਡ ਆ, ਇਹ ਆ ਜੀ ਸ਼ਨੀ ਮੰਦਿਰ, ਬਹੁਤ ਪੁਰਾਣਾ ਤੇ ਬਹੁਤ ਪ੍ਰਾਚੀਨ। ਤੇ ਬਾਕੀ ਕਾਫੀ ਬੱਦਲ ਹੋਏ ਦੇਖੋ ਉੱਪਰ। ਇਸ ਤਰ੍ਹਾਂ ਦਾ ਅੱਜ ਦਾ ਵਿਊ ਤੇ ਸੰਗਤ ਦੇਖੋ। ਤੇ ਸੋ ਇੱਧਰ ਆ ਜੀ ਜੋੜਾ ਘਰ ਤੇ ਇੱਧਰ ਦੀ ਅੰਦਰ ਅੰਦਰ ਦਰਸ਼ਨ ਕਰਨ ਜਾਣਾ, ਦਰਸ਼ਨ ਡਿਉਢੀ। ਘੰਟਾ ਘਰ ਵਾਲੀ ਸਾਈਡ ਤੇ ਆਪਾਂ ਆਏ ਆ, ਜੋ ਕਿ ਮੇਨ ਰੋਡ ਹੈਗਾ। ਸੋ ਇੱਧਰ ਕਰੋ ਜੀ ਗੁਰੂ ਘਰ ਦੇ ਦਰਸ਼ਨ ਤੇ ਕਰੋ ਵਿਊ ਚੈੱਕ ਨਾਲੇ। ਇੱਧਰ ਹੈ ਜੀ ਸ਼ਨੀ ਮੰਦਰ। ਸ਼ਨੀ ਮੰਦਰ ਤੋਂ ਅੱਗੇ ਆਣ ਕੇ ਸਾਰਾ ਜੋੜਾ ਘਰ ਹੈ। ਸੋ ਇੱਥੇ ਆਪਾਂ ਜੋੜੇ ਜਮ੍ਹਾਂ ਕਰਾਤੇ, ਹੁਣ ਆਪਾਂ ਜਾਣਾ ਅੱਗੇ ਜੀ। ਸੋ ਕਰੋ ਜੀ ਦਰਸ਼ਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਸੋ ਆਪਾਂ ਆਏ ਆ ਜੀ ਇੱਧਰ ਲੰਗਰ ਹਾਲ ਵਾਲੀ ਸਾਈਡ ਤੋਂ ਅੰਦਰ, ਤੇ ਪਹਿਲਾਂ ਅਸੀਂ ਉੱਧਰ ਦੂਸਰੇ ਗੇਟ ਥਾਣੀ ਆਉਣ ਲੱਗੇ, ਫਿਰ ਹੁਣ ਇੱਧਰ ਦੀ ਆਏ ਆ। ਸੋ ਕਰੋ ਦਰਸ਼ਨ, ਕਾਫੀ ਸੰਗਤ ਹੈਗੀ ਆ ਕਿਉਂਕਿ ਅੱਜ ਪ੍ਰਕਾਸ਼ ਪੁਰਬ ਆ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਬੱਦਲ ਵੀ ਵੇਖੋ ਤੇ ਵਿਊ ਕਿੰਨਾ ਸੋਹਣਾ ਪਰਮਾਤਮਾ ਦੇ ਘਰ। ਸੋ ਮੌਸਮ ਠੰਡਾ ਹੈ, ਦੇਖੋ ਉੱਪਰ ਸਾਰੇ ਬੰਨੇ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਸਾਰਾ। ਇੱਧਰ ਵੀ ਇੱਧਰ ਦੁੱਖ ਭੰਜਣੀ ਬੇਰੀ, ਬਿਲਕੁਲ ਉਹਦੇ ਲਾਗੇ ਆ ਆਪਾਂ। ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਬਹੁਤ ਹੀ ਸੋਹਣਾ ਸਾਰਾ ਅੱਜ ਡੈਕੋਰੇਸ਼ਨ ਕੀਤੀ ਹੋਈ ਆ ਦਰਬਾਰ ਸਾਹਿਬ ਜੀ ਦੀ। ਸੋ ਬਹੁਤ ਹੀ ਮਨ ਨੂੰ ਆਨੰਦ ਦੇਣ ਵਾਲਾ ਸ਼ਬਦ ਲੱਗਾ ਹੈ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸੋ ਇੱਧਰ ਦੀ ਜਾਂਦਿਆਂ ਇੱਧਰ ਛਬੀਲ ਆ, ਠੰਡੇ ਮਿੱਠੇ ਜਲ ਦੀ ਛਬੀਲ। ਤੇ ਇਸ ਤੋਂ ਅੱਗੇ ਜਾਂਦਿਆਂ ਇੱਧਰ ਇਸ਼ਨਾਨ ਘਰ, ਤੇ ਇਹਦੇ ਨਾਲ ਹੀ ਹੈ ਬਾਬਾ ਦੀਪ ਸਿੰਘ ਜੀ ਦਾ ਅਸਥਾਨ। ਸੋ ਦੇਖੋ ਕਿੰਨੀ ਸੋਹਣੀ ਡੈਕੋਰੇਟ ਕੀਤਾ ਆ। ਇਹ ਹੈ ਜੀ ਬਾਬਾ ਦੀਪ ਸਿੰਘ ਜੀ ਦਾ ਸਥਾਨ। ਸੋ ਕਰੋ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੇ।
ਸੋ ਅੱਗੇ ਚੱਲਦੇ ਆ ਜੀ। ਸਾਰੇ ਹੀ ਦੇਖੋ ਕਿੰਨਾ ਸੋਹਣਾ ਡੈਕੋਰੇਟ ਕੀਤਾ ਆ ਗੁਰਦੁਆਰਾ ਸਾਹਿਬ। ਇੱਧਰ ਚੈੱਕ ਕਰੋ ਜੀ, ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਸਾਰਾ। ਇੱਧਰ ਅਕਾਲ ਤਖਤ ਸਾਹਿਬ। ਸੋ ਇਹ ਲਹਿੰਦੀ ਸਾਈਡ ਤੇ ਆਪਾਂ ਪਹੁੰਚ ਚੁੱਕੇ ਆ ਜੀ। ਬਾਕੀ ਸਾਰੇ ਬੰਨੇ ਫੁੱਲਾਂ ਦੀ ਜੋ ਬਾਕੀ ਜਗ੍ਹਾ ਜਗ੍ਹਾ ਤੇ ਕੋਨਿਆਂ ਵਿੱਚ ਇਸ ਤਰ੍ਹਾਂ LED ਲੱਗੀਆਂ ਹੋਈਆਂ ਆ, ਜਿਨ੍ਹਾਂ ਦੇ ਨਾਲ ਸ਼ਬਦ ਕੀਰਤਨ ਨਾਲ ਉਹਨਾਂ ਦੇ ਅਰਥ ਆ ਰਹੇ ਨੇ। ਸੋ ਨਾਲ ਨਾਲ ਥੱਲੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਹੁੰਦੀਆਂ ਸਾਈਡਾਂ ਤੇ, ਕੋਰਨਰ ਤੇ, ਗੁੱਠਾਂ ਦੇ ਵਿੱਚ। ਤੇ ਸਾਹਮਣੇ ਕੜਾਹ ਪ੍ਰਸ਼ਾਦ, ਇਹ ਜਗ੍ਹਾ ਤੇ ਜੋ ਹੈ ਕੜਾਹ ਪ੍ਰਸ਼ਾਦ ਇੱਥੇ ਦੇਗ ਕਰਵਾ ਸਕਦੇ ਆ। ਸਾਹਮਣੇ ਅਕਾਲ ਤਖਤ ਸਾਹਿਬ। ਤੇ ਸੋ ਇਹ ਜੋ ਪਿੱਛੇ ਦੋ ਬੁੰਗੇ ਆ ਨਾ, ਇਹ 1984 ਵੇਲੇ ਢਹਿ ਢੇਰੀ ਕਰ ਦਿੱਤੇ ਗਏ ਸੀ, ਜੋ ਕਿ ਫੇਰ ਤੋਂ ਉਸਾਰੇ ਗਏ ਨੇ। ਬਾਕੀ ਤੁਸੀਂ ਇੱਧਰ ਦੇਖੋ, ਧੰਨ ਧੰਨ ਸ੍ਰੀ ਗੁਰੂ ਰਾਮਦਾਸ, ਜਿਨ ਸਿਰਿਆ ਤਿਨ ਸਵਾਰਿਆ। ਬਹੁਤ ਹੀ ਸੋਹਣਾ ਡੈਕੋਰੇਸ਼ਨ ਕੀਤੀ ਹੋਈ ਹੈ ਸਾਰੀ। ਇੱਧਰ ਕਰੋ ਦਰਸ਼ਨ ਜੀ, ਅਕਾਲ ਤਖਤ ਸਾਹਿਬ ਬਹੁਤ ਹੀ ਸੋਹਣੇ ਫੁੱਲਾਂ ਨਾਲ ਸਜਾਇਆ ਹੋਇਆ ਹੈ। ਤੇ ਸਾਰੇ ਇੱਧਰ ਪੀਲੇ ਰੰਗ ਦੇ ਨਿਸ਼ਾਨ ਸਾਹਿਬ, ਮੀਰੀ ਤੇ ਪੀਰੀ ਦੇ ਪ੍ਰਤੀਕ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਸੋ ਇੱਧਰ ਅਕਾਲ ਤਖਤ ਸਾਹਿਬ ਉੱਪਰ, ਇੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਆ। ਪ੍ਰਸ਼ਾਦਾ ਲਿਆ ਜੀ ਆਪਾਂ ਛਕ, ਹੁਣ ਚੱਲਦੇ ਆਂ ਬਾਹਰ। ਬਾਕੀ ਸੰਗਤਾਂ ਪ੍ਰਸ਼ਾਦਾ ਚੱਲ ਰਿਹਾ ਜੇ, ਛਕ ਰਹੀਆਂ ਨੇ। ਸੋ ਸੰਗਤ ਕਾਫੀ ਆ। ਸੋ ਸੰਗਤ ਜੀ, ਹੁਣ ਆ ਗਏ ਅਸੀਂ ਬਾਹਰ ਤੇ ਨਾਲ ਦੇ ਕਹਿ ਰਹੇ ਆ ਕਿ ਹੁਣ ਆਪਾਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਈਏ। ਤੇ ਮੈਂ ਕਿਹਾ ਚਲੋ ਜੀ, ਜਿੱਦਾਂ ਕਹੋਗੇ, ਕਿਉਂਕਿ ਜੇ ਟਾਈਮ ਹੈਗਾ ਤੇ ਆਪਾਂ ਮੁੜ ਕੇ ਫੇਰ ਇੱਥੇ ਹੀ ਦਰਬਾਰ ਸਾਹਿਬ ਹੀ ਆਉਣਾ ਹੈ। ਤੇ ਰਾਤ ਨੂੰ ਆਪਾਂ ਦੀਪਮਾਲਾ, ਆਤਿਸ਼ਬਾਜ਼ੀ, ਦਰਸ਼ਨ ਮੇਲੇ ਕਰਕੇ ਤੇ ਫੇਰ ਹੀ ਘਰ ਜਾਣਾ ਰਾਤ ਨੂੰ। ਸੋ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ, ਨਾਲੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ, ਨਾਲੇ ਆਪ ਦਰਸ਼ਨ ਕਰਦੇ ਆ। ਸੋ ਚੱਲਦੇ ਆ ਜੀ ਅੱਗੇ। ਸੋ ਇੱਧਰ ਦੀ ਆਪਾਂ ਵਿੱਚ ਵਿੱਚ ਦਰਬਾਰ ਸਾਹਿਬ ਦੇ ਬੰਨੇ ਬੰਨੇ ਪਰਿਕਰਮਾ ਕਰਦੇ ਤੁਰੇ ਚੱਲੀਏ ਤਾਂ ਤਕਰੀਬਨ ਅੱਧਾ ਕੁ ਕਿਲੋਮੀਟਰ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਹੈ। ਜੇ ਬਾਹਰ ਦੀ ਆਈਏ ਤਾਂ ਬਾਹਰ ਦੀ ਜ਼ਿਆਦਾ ਪੈ ਜਾਂਦਾ। ਸੋ ਆਪਾਂ ਇੱਧਰ ਦੀ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਤੇ ਨਾਲੇ ਨਾਲੇ ਮਜ਼ੇ ਮਜ਼ੇ ਤੁਰੇ ਚੱਲਦੇ ਹਾਂ, ਨਾਲੇ ਦਰਸ਼ਨ ਮੇਲੇ ਕਰਦੇ ਜਾਂਦੇ ਹਾਂ, ਨਾਲੇ ਮਿੰਟੋ ਮਿੰਟੀ ਪਹੁੰਚ ਜਾਂਗੇ ਆਪਾਂ ਉੱਥੇ। ਠੀਕ ਆ ਜੀ।
ਤੇ ਜੀ ਗੁਰਦੁਆਰਾ ਬਾਬਾ ਅਟੱਲ, ਇੱਧਰੋਂ ਆਉਣਾ ਹੈ, ਇਹਦੇ ਸਾਹਮਣੇ ਬਿਲਕੁਲ ਸ਼ਹੀਦਾਂ ਸਾਹਿਬ ਨੂੰ ਗਲੀ ਜਾਂਦੀ ਆ। ਸੋ ਇਸ ਰਸਤੇ ਆਪਾਂ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਜਾ ਸਕਦੇ ਹਾਂ। ਬਾਬਾ ਅਟੱਲ ਤੋਂ ਆਉਣਾ ਹੈ, ਬਿਲਕੁਲ ਉਹਦੇ ਸਾਹਮਣੇ ਸਾਈਡ ਤੇ ਇਹ ਗਲੀ, ਸਾਹਮਣੇ ਬਹੁਤ ਵੱਡਾ ਬਾਜ਼ਾਰ ਆ। ਤੁਸੀਂ ਬਾਜ਼ਾਰ ਦੇਖਦੇ ਦੇਖਦੇ ਕਦੋਂ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਪਹੁੰਚ ਗਏ, ਪਤਾ ਨਹੀਂ ਲੱਗਣਾ ਤੁਹਾਨੂੰ। ਠੀਕ ਹੈ ਜੀ। ਸੋ ਸਾਰੇ ਬੰਨੇ ਵੇਖੋ ਕੱਪੜਿਆਂ ਦੇ, ਹੋਰ ਮਨਿਆਰੀ ਦੀਆਂ ਦੁਕਾਨਾਂ ਨੇ। ਇਸ ਤਰ੍ਹਾਂ ਦੇਖਦੇ ਦੇਖਦੇ ਪਹੁੰਚ ਜਾਣਾ ਤੁਸੀਂ। ਠੀਕ ਹੈ ਜੀ। ਆ ਜਾਓ, ਆ ਜਾਓ, ਚਲੋ ਚਲੋ। ਸੋ ਚੱਲਦੇ ਜਾਣਾ ਸਿੱਧਾ ਹੀ ਸਿੱਧਾ। ਅੱਗੇ ਚੌਂਕ ਆਇਆ ਹੈ, ਇਹ ਚੌਂਕ ਵੀ ਪਾਰ ਕਰ ਜਾਣਾ, ਸਿੱਧਾ ਹੀ ਜਾਣਾ ਹੈ। ਇੱਕ ਥਾਂ ਤੇ ਸਿਰਫ ਪਹਿਲਾਂ ਰਾਈਟ ਟਰਨ ਕਰਨਾ, ਫਿਰ ਲੈਫਟ, ਬਸ ਬਾਕੀ ਸਿੱਧਾ ਹੀ ਆ। ਠੀਕ ਹੈ ਜੀ। ਬਹੁਤ ਸੋ ਇਸ ਤਰ੍ਹਾਂ ਤੁਰਦੇ ਤੁਰਦੇ ਪਹੁੰਚ ਜਾਣਾ। ਚੌਂਕ ਪਾਰ ਕਰ ਲਿਆ, ਸਿੱਧਾ ਹੀ ਜਾਈ ਜਾਣਾ। ਸੰਗਤ ਆ ਰਹੀ ਹੈ, ਬਾਕੀ ਜਦੋਂ ਨਾ ਪਤਾ ਲੱਗੇ ਕੁਛ, ਸੰਗਤ ਦੇ ਨਾਲ ਨਾਲ ਚੱਲਦੇ ਜਾਓ, ਤਾਂ ਵੀ ਤੁਸੀਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਦਰਬਾਰ ਸਾਹਿਬ ਤੋਂ। ਤੇ ਜੇ ਇਕੱਲੇ ਜੇ ਫਿਰ ਵੀ ਕੋਈ ਨਹੀਂ ਹੈਗਾ, ਸਿੱਧਾ ਹੀ ਰਸਤਾ। ਰਾਤ ਦਿਨੇ ਜਿਹੜੇ ਟਾਈਮ ਮਰਜ਼ੀ ਤੁਸੀਂ ਜਾ ਸਕਦੇ ਹੋ ਉਸ ਤੋਂ ਆਹ ਗਲੀ ਦੇ ਵਿੱਚੋਂ ਦੀ, ਕੋਈ ਐਸੀ ਗੱਲ ਨਹੀਂ ਹੈਗੀ। ਮਤਲਬ ਇਹ ਨਹੀਂ ਹੈਗਾ ਕਿ ਇਕੱਲੇ ਆ ਤਾਂ ਸ਼ਹਿਰ 'ਚ ਗਵਾਚ ਜਾਂਗੇ ਜਾਂ ਕਿਸ ਤਰ੍ਹਾਂ, ਨਹੀਂ। ਵਧੀਆ ਰਸਤਾ ਹੈਗਾ ਸਾਰਾ। ਬਹੁਤ ਸੰਗਤਾਂ ਦੀ ਚਹਿਲ ਪਹਿਲ ਰਹਿੰਦੀ ਹੈ ਇਸ ਰਸਤੇ ਵਿੱਚ ਵੀ। ਇਹ ਆ ਜੀ ਉਹ ਪਹਿਲਾ ਰਾਈਟ ਟਰਨ, ਜਿੱਥੋਂ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਰਾਈਟ ਟਰਨ ਕਰਨਾ, ਉਹ ਮੋੜ ਆ ਗਿਆ। ਇੱਥੋਂ ਰਾਈਟ ਟਰਨ ਕਰਨਾ, ਅੱਗੋਂ ਜਾ ਕੇ ਲੈਫਟ ਟਰਨ ਕਰਨਾ। ਉਹ ਬਿਲਕੁਲ ਨਾਲ ਹੀ ਆ, ਸਿਰਫ ਦੋ ਦੁਕਾਨਾਂ ਛੱਡ ਕੇ ਹੀ ਫਿਰ ਲੈਫਟ ਟਰਨ ਕਰਨਾ ਹੈ। ਤੇ ਕੋਈ ਔਖਾ ਰਸਤਾ ਨਹੀਂ ਬਿਲਕੁਲ, ਬਾਕੀ ਸਾਰਾ ਸਿੱਧਾ ਜਾਣਾ, ਸਟ੍ਰੇਟ ਜਾਣਾ ਤੇ ਪਹੁੰਚ ਜਾਣਾ ਤੁਸੀਂ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ। ਦੇਖੋ ਬਸ ਉਹ ਮੁੜੇ, ਇੱਥੇ ਸਿੱਧਾ ਨਹੀਂ ਜਾਣਾ, ਇੱਧਰ ਮੁੜ ਜਾਣਾ ਲੈਫਟ। ਇਹ ਸਿੱਧਾ ਹੁਣ ਆਪਾਂ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਜਾਣਾ। ਠੀਕ ਹੈ ਜੀ। ਇਸ ਦੇ ਵਿੱਚ ਰਸਤੇ ਵਿੱਚ ਹੀ ਦਰਬਾਰ ਸਾਹਿਬ ਤੋਂ ਆਉਂਦਿਆਂ ਪਹਿਲਾਂ ਆਉਂਦਾ ਬਾਬਾ ਅਟੱਲ ਗੁਰਦੁਆਰਾ, ਅਟੱਲ ਜਿਹਦਾ ਸੁਣਿਆ ਤੁਸੀਂ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਉਸ ਤੋਂ ਬਾਅਦ ਚ ਆਉਂਦਾ ਜੀ ਗੁਰਦੁਆਰਾ ਬਿਬੇਕਸਰ ਸਾਹਿਬ, ਤੇ ਲਾਗੇ ਆਉਂਦਾ ਗੁਰਦੁਆਰਾ ਰਾਮਸਰ ਸਾਹਿਬ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ ਸੀ। ਸੋ ਉੱਥੋਂ ਹੁਣ ਆਪਾਂ ਨਾਲ ਹੀ ਫਿਰ ਆ ਜਾਂਦਾ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ। ਸੋ ਭੀੜੀ ਜਿਹੀ ਗਲੀ ਆ, ਗੱਡੀ ਗੁੱਡੀ ਤਾਂ ਨਹੀਂ ਆਉਂਦੀ, ਬਾਕੀ ਆਪਾਂ ਬਾਈਕ ਜਾਂ ਆਪਣੇ ਕੋਈ ਐਕਟਿਵਾ ਵਗੈਰਾ ਲੈ ਕੇ ਆ ਸਕਦੇ ਹਾਂ ਗਲੀ ਦੇ ਵਿੱਚ। ਔਰ ਕੋਈ ਐਕਟਿਵਾ ਜਾ ਰਹੀਆਂ ਨੇ। ਇਸ ਤਰ੍ਹਾਂ ਚੱਲਦੇ ਚੱਲਦੇ ਪਹੁੰਚਣਾ ਆਪਾਂ। ਬਾਕੀ ਚੈੱਕ ਕਰੋ ਜੀ, ਤੇ ਤੁਹਾਨੂੰ ਸਾਰਾ ਕੁਝ ਮਿਲੇਗਾ।
ਆਪਾਂ ਇੱਧਰ ਨੂੰ ਜਾਣਾ ਸ਼ਹੀਦਾਂ ਸਾਹਿਬ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨਾਂ ਤੇ। ਇਹ ਆ ਜੀ ਗੁਰਦੁਆਰਾ ਬਿਬੇਕਸਰ ਸਾਹਿਬ, ਇੱਥੇ ਬਾਹਰ ਬੋਰਡ ਵੀ ਲੱਗਾ ਹੋਇਆ ਹੈ। ਬਿਲਕੁਲ ਆਪਾਂ ਇੱਧਰ ਨੂੰ ਜਾਣਾ ਹੈ ਤੇ ਬਿਲਕੁਲ ਇਹਦੇ ਲੈਫਟ ਹੈਂਡ ਸਾਈਡ ਸਾਹਮਣੇ ਬਾਹਰੋਂ ਹੀ ਦਿਖਦਾ ਗੁਰਦੁਆਰਾ ਸਾਹਿਬ ਬਿਬੇਕਸਰ ਸਾਹਿਬ, ਤੇ ਇਹਦੇ ਸਾਹਮਣੇ ਹੀ ਇਸ ਸਾਈਡ ਤੇ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋਈ ਸੀ। ਬਿਲਕੁਲ ਜਿਸ ਦਿਨ ਪ੍ਰਕਾਸ਼ ਪੁਰਬ ਹੁੰਦਾ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਇੱਥੋਂ ਸੰਗਤ ਨਗਰ ਕੀਰਤਨ ਦੇ ਰੂਪ ਵਿੱਚ ਚੱਲਦੀ ਆ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਤੋਂ ਤੇ ਦਰਬਾਰ ਸਾਹਿਬ ਪਹੁੰਚਦੀ ਆ ਸਵੇਰੇ। ਸੋ ਇੱਥੇ ਵੀ ਸੰਗਤਾਂ ਦੀ ਕਾਫੀ ਚਹਿਲ ਪਹਿਲ ਹੁੰਦੀ ਹੈ ਇਸ ਗੁਰਦੁਆਰਾ ਸਾਹਿਬ ਵੀ। ਸੋ ਆਪਾਂ ਸਿੱਧਾ ਜਾਣਾ ਜੀ, ਉਹ ਅੱਗੇ ਆ ਗਿਆ ਗੁਰਦੁਆਰਾ ਸ੍ਰੀ ਸ਼ਹੀਦਾਂ। ਸੋ ਇਹ ਆ ਗਿਆ ਜੀ ਅੱਗੇ ਮੇਨ ਰੋਡ ਜਿਹੜਾ ਅੰਮ੍ਰਿਤਸਰ ਤੋਂ ਸ੍ਰੀ ਤਰਨਤਾਰਨ ਸਾਹਿਬ ਨੂੰ ਜਾਂਦਾ, ਤੇ ਇਹਦੇ ਰਾਈਟ ਹੈਂਡ ਸਾਈਡ ਹੀ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਆ, ਵੇਖੋ ਸਾਹਮਣੇ। ਸੋ ਇਹ ਆ ਗਿਆ ਜੀ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ, ਬਿਲਡਿੰਗ ਆ ਗਈ ਉਹਦੀ। ਤੇ ਉਹ ਇੱਥੇ ਇੱਕ ਬਿਲਡਿੰਗ ਹੈ ਨਾ, ਉਹਦੇ ਸਾਹਮਣੇ ਗੇਟ ਹੈਗਾ, ਐਂਟਰੀ ਗੇਟ। ਸੋ ਆਪਾਂ ਕਰਦੇ ਹਾਂ ਦਰਸ਼ਨ। ਆਹ ਵੇਖੋ ਬੱਸਾਂ ਜਾ ਰਹੀਆਂ ਤਰਨਤਾਰਨ ਸਾਹਿਬ ਵਾਇਆ। ਤੇ ਸੋ ਇਹ ਮੇਨ ਰੋਡ ਆ ਗਿਆ। ਇਹ ਆ ਗਿਆ ਜੀ ਗੁਰਦੁਆਰਾ ਸ੍ਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ। ਸੋ ਆਓ ਅੰਦਰ ਚੱਲਦੇ ਹਾਂ ਤੇ ਦਰਸ਼ਨ ਮੇਲੇ ਕਰਦੇ ਹਾਂ।
ਇਸੇ ਤਰ੍ਹਾਂ ਦੱਖਣ ਤੋਂ ਬਹੁਤ ਸੰਗਤ ਆਉਂਦੀ ਹੈ। ਤੇ ਜਿਹੜੇ ਅੱਜ ਕੱਲ੍ਹ ਟਾਪੂ ਨੇ ਨਾ, ਸ਼੍ਰੀਲੰਕਾ, ਮਲੇਸ਼ੀਆ, ਇੰਡੋਨੇਸ਼ੀਆ, ਇਹ ਜਿੰਨੇ ਇਲਾਕੇ ਨੇ, ਇੱਥੇ ਵੀ ਗੁਰੂ ਨਾਨਕ ਦੀ ਸਿੱਖੀ ਬਹੁਤ ਵਿਸਤ੍ਰਿਤ ਸੀ ਗੁਰੂ ਸਾਹਿਬਾਨ ਦੇ ਜ਼ਮਾਨੇ ਵਿੱਚ।
ਇੱਧਰ ਜੋੜਾ ਘਾਟ ਤੇ ਗਠੜੀ ਘਰ ਤੇ
ਅੱਜ ਕੱਲ੍ਹ ਨਹੀਂ, ਗੁਰੂ ਸਾਹਿਬਾਨ ਦੇ ਜ਼ਮਾਨੇ ਵਿੱਚ। ਬਰਮਾ ਔਰ ਅੱਗੇ ਬੰਗਾਲ, ਇਹਨਾਂ ਇਲਾਕਿਆਂ ਦੇ ਵਿੱਚ, ਅਸਾਮ ਦੇ ਵਿੱਚ ਤਾਂ ਅੱਜ ਵੀ
ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ। ਪਹਿਲਾਂ ਨਾ ਹੱਥ ਧੋ ਲਈਏ ਥੋੜ੍ਹੇ ਜਿਹੇ। ਜੀ ਐਂਟਰਸ ਗੁਰਦੁਆਰਾ ਸਾਹਿਬ ਦੀ, ਜਿੱਥੋਂ ਅੰਦਰ ਜਾਈਦਾ, ਤੇ ਸਾਹਮਣੇ ਕਰੋ ਦਰਸ਼ਨ।
ਕਈ ਜਿਹੜੇ ਸੂਰਮੇ ਉਹ ਆਉਂਦੇ ਨੇ ਕਿ ਜੰਗ ਹੋ ਰਹੀ ਹੈ, ਅਸੀਂ ਵੀ ਜੰਗ ਵਿੱਚ ਜਾ ਕੇ ਲੜਾਂਗੇ। ਕਈ ਜਿਹੜੇ ਨੇ ਉਹ ਕਹਿੰਦੇ ਥੋੜਾ ਰੁਕ ਕੇ ਜਾਈਏ, ਚੰਗਾ ਚੰਗਾ ਦਾ ਸਮਾਂ ਟਲ ਲਿਆ ਜਾਵੇ, ਫਿਰ ਸ਼ਾਂਤੀ ਜਾਵੇ, ਉਦੋਂ ਆਪਾਂ ਜਾਵਾਂਗੇ।
ਹੈਂ ਲਵੀਨ
ਇਸ ਤਰ੍ਹਾਂ ਦੇ ਨਾਲ ਚਲੇ ਜਾਂਦੇ। ਜਿੱਦਾਂ ਜਿੱਦਾਂ ਦਾ ਕਿਸੇ ਦਾ ਸੁਭਾਅ ਹੈ, ਉਸੇ ਉਸੇ ਤਰੀਕੇ ਨਾਲ ਗੁਰੂ ਘਰ ਆਉਂਦਾ ਹੈ।
ਸੋ ਕਰੋ ਜੀ ਦਰਸ਼ਨ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੇ।
ਸਜ਼ਾ ਦਿੱਤੀ ਕਲਮੋਟ ਵਾਲਿਆਂ ਨੂੰ। ਜਿਹੜੇ ਕਲਮੋਟ ਵਾਲੇ ਸੀ ਨਾ,
ਇੱਧਰ ਕਰੋ ਸੰਗਤਾਂ।
ਇਹ ਰਾਹ ਵਿੱਚ ਘਾਤ ਲਾ ਕੇ ਬਹਿੰਦੇ ਸੀ, ਸੰਗਤ ਆਉਂਦੀ, ਸੰਗਤ ਨੂੰ ਲੁੱਟ ਲੈਂਦੇ ਸੀ। ਕੱਲਾ ਲੁੱਟਦੇ ਨਹੀਂ ਸੀ, ਸੰਗਤ ਨੂੰ ਮਾਰਦੇ। ਔਰ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਰਾਬਰ ਦਾ
ਲਓ ਜੀ ਅੰਦਰ ਚੱਲਦੇ ਆਂ ਤੇ ਗੁਰੂ ਜੀ ਦੇ ਦਰਸ਼ਨ ਕਰਦੇ ਆਂ।
ਗੁਰੂ ਗੋਬਿੰਦ ਸਿੰਘ ਦੇ ਬਰਾਬਰ ਕੋਈ ਸੂਰਮਾ ਨਹੀਂ ਇੱਥੇ। ਕੀ ਕਹਿੰਦੇ ਨੇ? ਕਹਿੰਦੇ ਗੁਰੂ ਮਰੈਲਾ, ਮਰੈਲਾ ਗੁਰੂ ਕਹਿੰਦੇ ਨੇ। ਮਰੈਲਾ ਦਾ ਅਰਥ ਹੁੰਦਾ ਹੈ ਕਿ ਜੋ ਮਾਰ ਸਕਦਾ ਹੋਵੇ, ਯੁੱਧ ਜੰਗ ਦੇ ਵਿੱਚ ਉੱਚੀ ਹੋਵੇ, ਜੋ ਕਿਸੇ ਦੇ ਅੱਗੇ ਝੁਕੇ ਨਾ, ਕਿਸੇ ਦੇ ਅੱਗੇ ਨਿਵੇ ਨਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ।
ਧੰਨ ਗੁਰੂ ਕਲਗੀਧਰ ਜੀ ਦਾ ਇਹ ਨਾਮ ਮਸ਼ਹੂਰ ਹੋ ਗਿਆ ਦੁਸ਼ਮਣਾਂ ਦੇ ਵਿੱਚ, ਵੈਰੀਆਂ ਦੇ ਵਿੱਚ ਇਹ ਨਾਮ ਮਸ਼ਹੂਰ ਹੋ ਗਿਆ। ਉਹ ਕਹਿੰਦੇ ਨੇ ਪਹਿਲੇ ਗੁਰੂ ਤਾਂ ਮਾਲਾ ਫੇਰਦੇ, ਨਾਮ ਜਪਦੇ ਸੀ, ਤੇ ਇਹ ਜਿਹੜਾ ਗੁਰੂ ਹੈ ਨਾ, ਇਹ ਤਲਵਾਰ।
ਇੱਧਰ ਜੋਤ ਆ ਜੀ, ਬਾਬਾ ਦੀਪ ਸਿੰਘ ਜੀ ਦੀ ਜੋਤ ਹੈ ਇੱਧਰ ਇੱਥੇ।
ਜਿਹੜਾ ਸੰਗਤਾਂ ਦੀ ਨਰਾਦਰੀ ਕਰੇਗਾ, ਜਿਹੜਾ ਸੰਗਤਾਂ ਨੂੰ ਲੁੱਟਣ ਦਾ ਯਤਨ ਕਰੇਗਾ, ਉਹ ਬਚਦਾ।
ਸੋ ਹੁਣ ਚੱਲਦੇ ਆ ਜੀ ਵਾਪਸ ਸ੍ਰੀ ਦਰਬਾਰ ਸਾਹਿਬ। ਤੇ ਇੱਥੋਂ ਆਪਾਂ ਦਰਸ਼ਨ ਮੇਲੇ ਕਰ ਲਏ ਸੰਗਤਾਂ ਦੇ ਵੀ ਤੇ ਗੁਰੂ ਜੀ ਦੇ ਵੀ। ਸੋ ਹੁਣ ਚੱਲਦੇ ਆ ਵਾਪਸ ਦਰਬਾਰ ਸਾਹਿਬ। ਵੈਸੇ ਮੈਂ ਤੇ ਕਿਹਾ ਸੀ ਕਿ ਰਾਤ ਨੂੰ ਦੀਪਮਾਲਾ ਵੇਖ ਕੇ ਜਾਣੀ ਆ। ਹੁਣ ਜੇ ਸੰਗਤ ਮੰਨ ਕੇ ਨਾਲ ਦੇ ਤੇ ਠੀਕ ਆ, ਨਹੀਂ ਤੇ ਫਿਰ ਘਰ ਨੂੰ ਜਾਣਾ ਹੀ ਪੈਣਾ। ਜੇ ਤੇ ਕਹਿਣਗੇ ਕਿ ਠੀਕ ਆ ਕਿ ਦੀਪਮਾਲਾ ਦੇਖ ਕੇ ਜਾਣੀ ਆ ਤੇ ਚਲੋ ਠੀਕ ਆ ਜੀ। ਸੋ ਇੱਧਰ ਪਾਣੀ ਦੀ ਛਬੀਲ ਲੱਗੀ ਹੋਈ ਆ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਤਾਂ ਕਬੇ ਨਾ ਕਰੇ ਹੇਤ। ਤੇ ਸਾਹਮਣੇ ਸਰਾਂ ਹੈ ਜੀ, ਤੇ ਥੱਲੇ ਸਰਾਂ ਦੇ ਪਾਰਕਿੰਗ ਹੈ ਗੱਡੀਆਂ ਵਾਸਤੇ, ਬਾਈਕਾਂ ਵਾਸਤੇ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ, ਇੱਧਰ ਗੁਰਦੁਆਰਾ ਸਾਹਿਬ, ਇੱਧਰ ਸਾਹਮਣੇ ਗੱਡੀਆਂ ਵਾਸਤੇ, ਬਾਈਕਾਂ ਵਾਸਤੇ ਪਾਰਕਿੰਗ। ਸੋ ਚੱਲਦੇ ਹਾਂ ਵਾਪਸ ਆਪਾਂ, ਕਿਉਂਕਿ ਆਪਣੀ ਬਾਈਕ ਜਿਹੜੀ ਆ ਉੱਥੇ ਦਰਬਾਰ ਸਾਹਿਬ ਹੀ ਖੜੀ ਆ, ਤੇ ਨਾਲੇ ਆਪਾਂ ਉੱਥੋਂ ਫੇਰ ਵਾਪਸ ਉੱਧਰ ਹੀ ਜਾਣਾ। ਵਾਪਸ ਆਪਾਂ ਉਸੇ ਗਲੀ ਥਾਣੀ ਜਿਹੜਾ ਬਾਜ਼ਾਰ ਸਾਰਾ ਲੰਘ ਕੇ ਵਾਪਸ ਜਾ ਰਹੇ ਹਾਂ।
ਆਇਓ ਵੀਰ ਜੀ।
ਸ੍ਰੀ ਦਰਬਾਰ ਸਾਹਿਬ ਨੂੰ। ਤੇ ਭੀੜ ਵੀ ਕਾਫੀ ਆ ਦੇਖੋ। ਸੋ ਵਾਪਸ ਜਾ ਰਹੇ ਆ ਜੀ। ਦੇਖੋ ਜੀ, ਇਸ ਗਲੀ ਚੋਂ ਸਵੇਰੇ ਨਗਰ ਕੀਰਤਨ ਲੰਘ ਕੇ ਗਿਆ ਹੋਣਾ, ਜਿਹੜੀ ਸੰਗਤ ਆ ਜਾਂ ਉਹ ਗਈ ਹੋਏਗੀ ਨਿਕਲ ਕੇ। ਤੇ ਸਾਰੀ ਮਤਲਬ ਗੁਬਾਰੇ ਲਾਏ ਹੋਏ ਉੱਪਰ ਉੱਪਰ, ਤੇ ਵਧੀਆ ਬਣਾਇਆ ਹੋਇਆ ਸਾਰਾ ਬਾਜ਼ਾਰ। ਇੱਥੋਂ ਰਾਈਟ, ਵਾਪਸ ਆਉਂਦੇ ਆ ਰਾਈਟ, ਉੱਥੋਂ ਲੈਫਟ, ਬਸ ਸਿੱਧਾ ਦਰਬਾਰ ਸਾਹਿਬ। ਅੱਗੇ ਆ ਜਾਣਾ ਗੁਰਦੁਆਰਾ ਸ੍ਰੀ ਬਾਬਾ ਅਟਾਲਾ, ਉਹਦੇ ਨਾਲ ਹੀ ਸ੍ਰੀ ਦਰਬਾਰ ਸਾਹਿਬ।
ਕਿ ਜੀ ਆਪਾਂ ਉਸ ਜਗ੍ਹਾ ਤੇ ਜਿੱਥੋਂ ਤੁਹਾਨੂੰ ਅੱਗੇ ਦਿਖਾਇਆ ਸੀ ਬਾਬਾ ਅਟੱਲ ਗੁਰਦੁਆਰਾ ਸਾਹਿਬ। ਸੋ ਆਪਾਂ ਹੁਣ ਸਿੱਧਾ ਜਾ ਰਹੇ ਹਾਂ। ਇਹ ਬਾਹਰ ਬਾਹਰ ਗਲਿਆਰਾ ਬਣਿਆ ਹੋਇਆ ਜੇ ਦਰਬਾਰ ਸਾਹਿਬ ਜਾਣਾ ਹੋਵੇ, ਤੇ ਜੇ ਅੰਦਰ ਦੀ ਜਾਣਾ ਹੋਵੇ ਲੰਗਰ ਹਾਲ ਦੇ ਲਾਗੋਂ ਦੀ। ਤੇ ਇਹ ਹੈਗਾ ਬਾਬਾ ਅਟੱਲ ਗੁਰਦੁਆਰਾ ਸਾਹਿਬ ਤੇ ਸਾਹਮਣੇ ਤੁਸੀਂ ਗੁੰਮਟ ਦੇਖੋ ਜਿਹੜਾ ਬਣਿਆ ਹੋਇਆ ਉੱਪਰ। ਸੋ ਆਪਾਂ ਅੰਦਰ ਤੇ ਨਹੀਂ ਜਾਣਾ, ਬਾਹਰੋਂ ਬਾਹਰੋਂ ਆਪ ਜੀ ਨੂੰ ਦਰਸ਼ਨ ਕਰਾ ਦਿੰਦੇ ਆ। ਤੇ ਸੋ ਹੈਗਾ ਜੀ ਬਾਬਾ ਅਟੱਲ, ਬਾਬਾ ਅਟੱਲ ਰਾਏ ਜੀ। ਸੋ ਇੱਧਰ ਨਾਲ ਹੀ ਜੋੜਾ ਘਰ ਹੈ। ਸੋ ਇੱਧਰ ਹੈ ਜੀ ਦਰਬਾਰ ਸਾਹਿਬ, ਲਾਗੇ ਲੰਗਰ ਹਾਲ ਇੱਧਰ ਹੀ ਹੈ। ਬਸ ਇਹ ਮਾਤਾ ਗੰਗਾ ਜੀ ਨਿਵਾਸ ਸਰਾਂ ਆ। ਥੋੜ੍ਹੀ ਜਿਹੀ ਅੱਗੇ ਜਾ ਕੇ ਗੁਰੂ ਰਾਮਦਾਸ ਸਰਾਂ ਤੇ ਸਾਹਮਣੇ ਉਹ ਦੇਖੋ ਸਾਹਮਣੇ ਆ ਗਏ ਜਿਹੜੇ ਸਾਹਮਣੇ ਗੁੰਮਟ ਬਣੇ ਹੈਗੇ।
ਮਿਲ ਗਈ।
ਸੋ ਇੱਧਰ ਸਾਈਡ ਤੇ ਆ ਗੁਰੂ ਰਾਮਦਾਸ ਸਰਾਂ, ਇੱਧਰ ਸਾਈਡ ਤੇ ਲੰਗਰ ਆ ਰਿਹਾ ਤੇ ਅੱਗੇ ਪਰਕਰਮਾ ਸ਼ੁਰੂ ਹੋ ਜਾਂਦੀਆਂ ਦਰਬਾਰ ਸਾਹਿਬ ਦੀਆਂ। ਦੇਖੋ ਜੋੜਾ ਘਰ ਆ, ਆਹ ਦੇਖੋ। ਕਰੋ ਚੈੱਕ ਜੀ, ਕਿੰਨਾ ਸੋਹਣਾ ਦ੍ਰਿਸ਼ ਆ। ਮਿੱਠੀ ਮਿੱਠੀ ਆਵਾਜ਼ ਵਿੱਚ ਸ਼ਬਦ ਕੀਰਤਨ ਚੱਲ ਰਿਹਾ ਤੇ ਸੰਗਤਾਂ ਬਹਿ ਕੇ ਇਸ ਫੁਹਾਰੇ ਦਾ ਨਜ਼ਾਰਾ ਲੈ ਰਹੀਆਂ। ਸੋ ਦਰਬਾਰ ਸਾਹਿਬ ਦੇ ਅੰਦਰੋਂ, ਦਰਬਾਰ ਦੇ ਅੰਦਰੋਂ ਦਰਸ਼ਨ ਕਰੋ ਜੀ। ਬਹੁਤ ਹੀ ਸੋਹਣਾ ਆਨੰਦਮਈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਮਨ ਨੂੰ ਸ਼ਾਂਤੀ ਦੇਣ ਵਾਲਾ ਦ੍ਰਿਸ਼। ਉੱਪਰ ਸੋਹਣੇ ਸੋਹਣੇ ਬੱਦਲ।
ਇੱਧਰ ਸੰਗਤਾਂ। ਲਓ ਜੀ, ਆਪਣੀ ਤੇ ਤੁਰ ਤੁਰ ਕੇ ਹੋ ਗਈ ਬੱਸ, ਤੇ ਆਪਾਂ ਸੋਚਿਆ ਸੀ ਰਾਤ ਨੂੰ ਦੀਪਮਾਲਾ ਤੇ ਅਸ਼ਟਬਾਜੀ ਦੇਖ ਕੇ ਜਾਵਾਂਗੇ, ਨਾਲੇ ਰਹਿਰਾਸ ਦਾ ਪਾਠ ਸਰਵਣ ਕਰਕੇ ਫੇਰ ਹੀ ਜਾਵਾਂਗੇ। ਪਰ ਨਾਲ ਦਿਆਂ ਦੀ ਵੀ ਬੱਸ ਹੋ ਗਈ ਆ ਤੇ ਆਪਣੀ ਵੀ ਤੁਰ ਤੁਰ ਕੇ ਬੱਸ ਹੋ ਗਈ ਆ। ਸੋ ਸੋਚਿਆ ਕਿ ਫੇਰ ਕਿਤੇ ਜਾਂ ਗੁਰੂ ਰਾਮਦਾਸ ਜੀ ਗੁਰਪੁਰਬ ਤੇ ਆਪ ਜੀ ਨੂੰ ਅਸ਼ਟਬਾਜੀ ਜਾਂ ਦੀਪਮਾਲੀ ਦੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਸੋ ਹੁਣ ਜਾ ਰਹੇ ਹਾਂ ਘਰ। ਸੋ ਇਹੀ ਸੀ ਸਾਡਾ ਅੱਜ ਦਾ ਬਲੌਗ। ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸੋ ਆਪਾਂ ਲੈਣ ਆ ਰਹੇ ਉੱਪਰ ਬਾਈਕ, ਪੈਦਲ ਤੁਰ ਕੇ ਉੱਪਰ, ਤੇ ਚੜ੍ਹਾਈ ਤੇ ਇੱਥੇ ਵੀ ਬੱਸ ਹੋ ਗਈ ਆ ਤੁਰ ਤੁਰ ਕੇ।